ਹਾਂਜੀ ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਤੁਲਸੀ ਦੇਵੀ।
ਤੁਲਸੀ ਦੇਵੀ, ਜਿਹੜਾ ਤੁਹਾਡੀ ਅੱਖ ਜਿਹੜੀ ਤੁਹਾਡੀ ਖਰਾਬ ਆਈ ਹੈ, ਜਿਹੜਾ ਤੁਸੀਂ ਦੋਸ਼ ਲਗਾ ਰਹੇ ਹੋ, ਉਹਦਾ ਕੀ ਕਾਰਨ ਹੈ? ਕਿਹਦੇ ਦੋਸ਼ ਲਗਾਉਣਾ ਚਾਹੀਦਾ?
ਮੈਂ ਡਾਕਟਰ ਭਵੇਸ਼ ਤੇ ਦੋਸ਼ ਲਗਾਉਂਗੀ, ਕਿਉਂਕਿ ਨਾ ਕੈਂਪ ਲੱਗਿਆ ਸੀ, ਕੈਂਪ ਵਿੱਚ ਮੈਂ ਗਈ ਸੀ। ਉਹਨਾਂ ਨੇ ਮੈਨੂੰ ਪਤਾ ਨਹੀਂ ਸੀ ਵੀ ਇਹਦੀ ਮਸ਼ੀਨ ਖਰਾਬ ਹੈ। ਜਦੋਂ ਉਹਨਾਂ ਨੇ ਮੈਨੂੰ ਬੈੱਡ 'ਤੇ ਪਾਇਆ, ਜਦੋਂ ਉਹਨਾਂ ਨੇ ਮੈਨੂੰ ਇੰਜੈਕਸ਼ਨ ਅੱਖ 'ਚ ਲਗਾਇਆ, ਅੱਖ ਮੇਰੀ ਖੁੱਲੀ ਰਹਿ ਗਈ, ਉਹਦੀ ਮਸ਼ੀਨ ਖਰਾਬ ਹੋ ਗਈ ਜੀ। ਸੁਣ ਸਭ ਕੁਝ ਰਹੀ ਸੀ ਮੈਂ, ਗਿਆਨੀ ਨੂੰ ਬੁਲਾਓ, ਗਿਆਨੀ ਨੂੰ ਬੁਲਾਓ, ਗਿਆਨੀ ਨੂੰ ਬੁਲਾਓ। ਜਿਹਨਾਂ ਨੂੰ ਗਿਆਨੀ ਆਇਆ, ਪਤਾ ਨਹੀਂ ਕੀ ਕੁਝ ਕਹਿ ਕੇ ਹੌਲੀ ਹੌਲੀ ਕਹਿ ਕੇ ਚਲਾ ਗਿਆ। ਉਸ ਤੋਂ ਬਾਅਦ ਇੱਕ ਬੈੱਡ ਤੋਂ ਉਠਾ ਕੇ ਦੂਜੇ ਬੈੱਡ 'ਤੇ ਸੁਲਾਇਆ ਮੈਨੂੰ। ਉਸ ਤੋਂ ਬਾਅਦ ਉਹਨਾਂ ਨੇ ਅੱਖ ਮੇਰੀ ਬੰਦ ਕਰਤੀ। ਜਦੋਂ ਮੈਂ ਦੂਸਰੇ ਦਿਨ ਗਈ ਅੱਖ ਖੁਲਾਉਣ, ਮੈਂ ਕਿਹਾ ਜੀ ਡਾਕਟਰ ਸਾਹਿਬ, ਮੈਨੂੰ ਦਿਖਦਾ ਨਹੀਂ। ਕਹਿੰਦਾ ਨਹੀਂ ਜੀ, ਹਵਾ ਪਾਣੀ ਹੈ ਜੀ, ਠੀਕ ਹੋ ਜੂਗੀ। ਉਹਨਾਂ ਨੇ ਦਵਾਈਆਂ ਦੇ ਕੇ ਮੈਨੂੰ ਤੋਰਤਾ। ਉਸ ਤੋਂ ਬਾਅਦ ਫਿਰ ਵੀ ਮੈਨੂੰ ਨਹੀਂ ਦਿਖਿਆ, ਨਹੀਂ ਦਿਖਿਆ। ਦੇਖਦੇ ਦੇਖਦੇ ਮੈਂ ਫਿਰ ਦੁਬਾਰਾ ਗਈ ਗੁਪਤਾ ਜੀ ਨੂੰ ਨਾਲ ਲੈ ਕੇ, ਯਸ਼ ਪ੍ਰਧਾਨ ਨੂੰ ਨਾਲ ਲੈ ਕੇ ਗਈ ਮੈਂ। ਉਹ ਕਹਿੰਦੇ ਜੀ ਨਹੀਂ ਜੀ, ਇਹ ਠੀਕ ਹੈ, ਲੈਂਸ ਬਿਲਕੁਲ ਠੀਕ ਪਾਇਆ ਹੋਇਆ, ਇਹਨੂੰ ਵਹਿਮ ਹੈ, ਹੋ ਜੂਗੀ ਠੀਕ ਅੱਖ, ਬਣਾ ਹਵਾ ਇਹਦੇ 'ਚ ਕੋਈ ਠੀਕ ਹੋ ਜੂਗੀ। ਮੈਂ ਫਿਰ ਚੁੱਪ ਕਰਕੇ ਆ ਗਈ। ਉਸ ਤੋਂ ਬਾਅਦ ਫਿਰ ਮੈਂ ਡਾਕਟਰਾਂ ਕੋਲ ਗਈ। ਡਾਕਟਰ ਨੇ ਕਿਹਾ ਜੀ ਦੇਖੋ, ਤੇਰਾ ਲੈਂਸ ਠੀਕ ਨਹੀਂ ਪਾਇਆ ਹੋਇਆ।
ਕਿਹੜੇ ਡਾਕਟਰ ਕੋਲ ਗਏ ਸੀ ਤੁਸੀਂ ਜੀ?
ਮੈਂ ਡਾਕਟਰ ਦਾ ਚੰਡੀਗੜ੍ਹ ਗਈ ਸੀ। ਉਹਨਾਂ ਨੇ 6 ਮਹੀਨੇ ਦੀ ਦਵਾਈ ਪਾਣੀ ਦੇਤੀ, ਤੁਸੀਂ 6 ਮਹੀਨੇ ਦਵਾਈ ਪਾਓ। ਉਸ ਤੋਂ ਬਾਅਦ ਉੱਥੋਂ ਮੈਂ ਆ ਗਈ। ਉਸ ਤੋਂ ਬਾਅਦ ਮੇਰੀ ਅੱਖ ਲਾਲ ਹੋਣੀ ਹੋ ਗਈ। ਫਿਰ ਮੈਂ ਗਈ ਸਰਕਾਰੀ ਹਸਪਤਾਲ 'ਚ। ਉਹਨਾਂ ਨੇ ਲਿਖਤਾ ਜੀ ਤੇਰਾ ਲੈਂਸ ਠੀਕ ਨਹੀਂ ਹੈ, ਲੈਂਸ ਬਦਲੂਗਾ, ਚੰਡੀਗੜ੍ਹ ਚਲੇ ਜਾਓ। ਉਸ ਤੋਂ ਬਾਅਦ ਮੈਂ ਗਈ ਕੇਜੀ ਵਾਲੇ ਕੋਲ। ਕੇਜੀ ਵਾਲੇ ਨੇ ਵੀ ਲਿਖਤਾ ਜੀ ਲੈਂਸ ਠੀਕ ਨਹੀਂ ਹੈ। ਉਸ ਤੋਂ ਬਾਅਦ ਮੈਂ ਆ ਗਈ ਪਟਿਆਲੇ। ਪਟਿਆਲੇ ਵਾਲੇ ਨੇ ਵੀ ਨਾ ਕਹਿਤਾ ਜੀ ਵੀ ਤੇਰਾ ਲੈਂਸ ਠੀਕ ਨਹੀਂ ਹੈ। ਉਹਦੀ ਸਕਰੀਨ ਸ਼ੋਟ ਜੀ ਮੇਰੇ ਕੋਲ ਹੈਗੀ ਨਾ ਮੋਬਾਈਲ ਵਿੱਚ।
ਇਹ ਜਿਹੜਾ ਤੁਸੀਂ ਕੈਂਪ ਕਹਿ ਰਹੇ ਹੋ, ਇਹ ਕਿਹੜੀ ਸੰਸਥਾ ਵੱਲੋਂ ਕੈਂਪ ਲਾਇਆ ਗਿਆ ਸੀਗਾ?
ਤੇ ਨੈਣਾ ਆਰਿਆ ਵਿੱਚੋਂ ਲੱਗਿਆ ਹੋਇਆ ਸੀ ਕੈਂਪ।
ਸੰਸਥਾ ਕਿਹੜੇ ਵੱਲੋਂ ਆਇਆ ਸੀ, ਕੁਛ ਪਤਾ ਜੀ, ਪਤਾ ਤੁਹਾਨੂੰ ਜੀ?
ਸੰਸਥਾ ਦਾ ਮੈਨੂੰ ਪਤਾ ਨਹੀਂ, ਮੈਂ ਨੈਣਾ ਆਰਿਆ ਵੱਲੋਂ ਲੱਗਿਆ ਸੀ।
ਅੱਛਾ, ਤੇ ਇਸ ਤੋਂ ਬਿਨਾਂ ਤੁਸੀਂ ਕੋਈ ਦਰਖਾਸਤ ਵਗੈਰਾ ਦਿੱਤੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਜੀ?
ਹਾਂਜੀ, ਮੈਂ ਦਰਖਾਸਤ ਦਿੱਤੀ ਸੀ। ਫਿਰ ਮੈਂ ਜਦੋਂ ਭੱਜ ਭੱਜ ਕੇ ਰਹਿ ਗਈ ਮੈਂ, ਫਿਰ ਮੈਨੂੰ ਦਰਖਾਸਤ ਦੇਣੀ ਪਈ। ਦਰਖਾਸਤ ਦੇਣ ਦੇ ਬਾਅਦ ਫਿਰ ਮੈਂ ਮੁੱਖ ਮੰਤਰੀਆਂ ਕੋਲ ਗਈ, ਵੱਡਿਆਂ ਵੱਡਿਆਂ ਕੋਲ ਗਈ, ਭਾਈ ਮੇਰਾ ਹੱਲ ਕਰੋ। ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ ਮੇਰੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਕੀ ਹੋਵੇ?
ਮੈਂ ਇਹ ਚਾਹੁੰਦੀ ਹਾਂ ਕਿ ਜਿਵੇਂ ਅੱਖ ਮੇਰੀ ਖਰਾਬ ਹੋਈ ਹੈ, ਹੋਰ ਕਿਸੇ ਦੀ ਨਾ ਹੋਵੇ। ਡਾਕਟਰ ਦਾ ਸਰਟੀਫਿਕੇਟ ਬੰਦ ਕੀਤਾ ਜਾਵੇ।
ਕਿੰਨੀ ਕੁ ਦੇਰ ਦੀ ਗੱਲ ਹੈ ਜੀ?
ਇਹ 27 ਨਵੰਬਰ ਦੀ।
ਡਾਕਟਰ ਸਾਹਿਬ ਨੇ ਕੋਈ ਪੈਸਿਆਂ ਦੀ ਮੰਗ ਕਰੀ ਤੁਹਾਡੇ ਕੋਲੋਂ ਕੋਈ ਹੋਰ?
ਜਦੋਂ ਮੈਂ ਉਸ ਅੰਦਰ ਬੈਠੇ ਸੀ ਨਾ, ਡਾਕਟਰ ਕਹਿੰਦਾ ਸੀ ਜੀ ਦੇਖੋ ਜੀ, ਬਾਕੀ ਮੇਰੀ ਕੋਈ ਗਰੰਟੀ ਨਹੀਂ ਹੈ ਅੱਖ ਦੀ ਤੇ ਬਣੇ ਨਜ਼ਰ ਆਵੇ ਨਾ ਆਵੇ, ਜੇ ਤੁਸੀਂ ਚਾਹੋ ਤੇ ਮੈਂ 10,000 ਦਾ ਲੈਂਸ 5000 ਚ ਪਾ ਦੂੰਗਾ। ਇਹ ਅੰਦਰ ਗੱਲ ਡਾਕਟਰ ਨੇ ਆ ਕੇ ਪਹਿਲੇ ਆਪਣੇ ਮੁਖੋਂ ਬੋਲੀ ਸੀ।
ਅੱਛਾ ਜੀ। ਅੱਛਾ ਜੀ, ਤੁਹਾਡਾ ਕੀ ਜਵਾਬ ਸੀਗਾ ਜੀ ਫਿਰ?
ਉਸ ਤੋਂ ਬਾਅਦ ਅਸੀਂ ਫਿਰ ਨਾ ਮੇਰੇ ਅੱਖ 'ਤੇ ਨਾ ਇੰਜੈਕਸ਼ਨ ਲੱਗੇ ਹੋਏ ਸੀ, ਦਵਾਈ ਪਾਈ ਸੀ, ਅਸੀਂ ਚੁੱਪ ਕਰਕੇ ਬੈਠੇ ਰਹੇ। ਅਸੀਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਕਿਹਾ, ਗੁਪਤੇ ਨੂੰ ਕਿਹਾ ਵੀ ਇਹ ਪੈਸੇ ਦੀ ਮੰਗ ਕਰ ਰਿਹਾ ਜੀ।
ਇਹ ਗੁਪਤਾ ਜੀ ਕੀ ਸੀਨ ਹੈ ਜੀ?
ਤੁਸੀਂ ਬਾਰ-ਬਾਰ ਬਾਰ-ਬਾਰ ਗੁਪਤਾ ਜੀ ਦਾ ਨਾਮ ਲੈ ਰਹੇ ਹੋ।
ਗੁਪਤਾ, ਉਹ ਗੁਪਤਾ ਜੀ ਜਿਹੜਾ ਨੈਣਾ ਆਰਿਆ ਦਾ ਪ੍ਰਧਾਨ ਸੀ।
ਅੱਛਾ ਜੀ।
ਨੈਣਾ ਆਰਿਆ ਦਾ ਗੁਪਤਾ ਪ੍ਰਧਾਨ ਸੀ।
ਅੱਛਾ ਜੀ।
ਹਾਂ, ਉਹੀ ਮੈਨੂੰ ਘਰੋਂ ਲੈ ਗਏ ਸੀ, ਉਹਨਾਂ ਨੂੰ ਮੈਂ ਕਿਹਾ ਸੀ ਮੇਰੀ ਅੱਖ ਬਣਵਾਉਣੀ ਹੈ।
ਅੱਛਾ, ਇਹ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਅੱਖ ਤੁਹਾਡੀ ਠੀਕ ਸੀਗੀ?
ਹਾਂਜੀ। ਹਾਂ, ਠੀਕ ਸੀ।
ਤੁਸੀਂ ਕਿਸ ਕਾਰਨ ਆਪਰੇਸ਼ਨ ਕਰਵਾ ਰਹੇ?
ਮੈਂ ਇਸ ਕਾਰਨ ਕਰਾਇਆ ਸੀ ਕਿ ਮੇਰੀ ਇਹ ਸੱਜੀ ਅੱਖ ਦਾ 22 ਚ ਆਪਰੇਸ਼ਨ ਹੋਇਆ ਸੀ ਮੇਰਾ ਕੇਜੀ ਵਾਲੇ ਕੋਲ, ਉਹ ਵੀ ਨਾ ਇਹਦੇ ਚ ਕੈਂਪ 'ਚ ਹੋਇਆ ਸੀ।
ਅੱਛਾ ਜੀ।
ਉਸ ਤੋਂ ਬਾਅਦ 2-2.5 ਸਾਲ ਹੋ ਗਏ ਸੀ, ਦੂਜੀ ਅੱਖ ਤੇ ਅਸਰ ਪੈਣ ਲੱਗ ਜਾਂਦਾ ਹੈ, ਤਾਂ ਮੈਂ ਕਰਾਇਆ ਸੀ ਦੂਜੀ ਅੱਖ ਦਾ ਵੀ ਆਪਰੇਸ਼ਨ।
ਅੱਛਾ ਜੀ। ਤੁਸੀਂ ਨੈਣਾ ਆਰੀਆ ਧਰਮਸ਼ਾਲਾ ਦਾ ਪ੍ਰਧਾਨ ਕਹਿ ਰਹੇ ਹੋ, ਜਦੋਂ ਕਿ ਉੱਥੇ ਪ੍ਰਧਾਨ ਜਸ਼ਪਾਲ, ਉਸ ਤੋਂ ਬਗੈਰ ਕਿਸੇ ਹੋਰ ਚੇਤਨ ਸਿੰਘ ਜੋੜਾ ਮਾਜਰਾ ਕੋਲ ਪਹੁੰਚ ਕਰੀ ਹੋਵੇ ਜਾਂ ਕਿਸੇ ਕਿਸੇ ਅਫਸਰ ਕੋਲ ਕਰੀ ਹੋਵੇ?
ਗਈ ਸੀ ਮੈਂ ਟਿਵਾਣੇ ਕੋਲ ਵੀ ਗਈ ਸੀ, ਦਫ਼ਤਰ ਗਈ ਸੀ, ਉਹਨਾਂ ਦੇ ਵੀ ਗਈ ਸੀ, ਐਸਡੀਓ ਸਾਹਿਬ ਕੋਲ ਵੀ ਗਈ ਸੀ।
ਅੱਛਾ ਜੀ।
ਉਹਨਾਂ ਨੇ ਵੀ ਕੋਈ ਨਾ ਮੇਰੀ ਗੱਲ ਨਹੀਂ ਸੁਣੀ। ਟਿਵਾਣਾ ਕੋਲ ਮੈਂ 2-3 ਵਾਰੀ ਜਾਏ ਦਫ਼ਤਰ ਵਿੱਚ। ਉਹਨਾਂ ਨੇ ਟਿਵਾਣਾ ਸਾਹਿਬ ਜੀ ਪਹਿਲੇ ਤਾਂ ਕਹਿੰਦੇ ਠੀਕ ਹੈ ਜੀ, ਕੋਈ ਨਹੀਂ ਜੀ, ਦੇਖਦੇ ਹਾਂ ਜੀ।
ਕੀ ਕਹਿੰਦੇ ਟਿਵਾਣਾ ਜੀ?
ਉਸ ਤੋਂ ਬਾਅਦ ਕਹਿੰਦੇ ਜੀ ਤੇਰਾ ਕੋਈ ਹੱਲ ਨਹੀਂ ਹੋ ਸਕਦਾ, ਤੇਰਾ ਨਾ ਕੈਂਪ 'ਚ ਲੱਗਿਆ ਹੋਇਆ ਤੇਰਾ, ਤਾਂ ਕਰਕੇ ਤੇਰਾ ਕੋਈ ਹੱਲ ਨਹੀਂ ਹੈ।
ਕੋਈ ਤੁਸੀਂ ਐਸਡੀਐਮ ਡੀਐਸਪੀ ਤੱਕ ਕੋਈ ਪਹੁੰਚ ਕਰੀ, ਕੋਈ ਕੁਛ?
ਹਾਂ, ਐਸਡੀਓ ਸਾਹਿਬ ਕੋਲ ਗਈ ਸੀ ਮੈਂ, ਉਹਨਾਂ ਨੇ ਵੀ ਕਹਿਤਾ ਸੀ ਜੀ ਅੱਗੇ ਅੱਗੇ ਚਲੇ ਜਾਓ ਐਸਡੀਐਮ ਡੀਐਸਪੀ ਕੋਲ।
ਹਾਂ। ਅੱਛਾ ਜੀ। ਅੱਛਾ ਜੀ।
ਫਿਰ ਉੱਥੇ ਗਈ, ਅੱਗੇ ਜਿਹੜੇ ਬੈਠੇ ਸੀ ਮੁਲਾਜ਼ਮ, ਉਹਨਾਂ ਨੇ ਕਹਿਤਾ ਸੀ ਪਹਿਲੇ ਉੱਧਰ ਚਲੇ ਜਾਓ, ਪਟਿਆਲੇ ਚਲੇ ਜਾਓ, ਉੱਥੇ ਮਾਰਕ ਕਰਵਾ ਕੇ ਆਓ, ਫਲਾਣਾ ਕਰਾ ਕੇ ਉੱਥੋਂ ਲੈ, ਉਹਨਾਂ ਨੇ ਮੈਨੂੰ ਟਾਲਤਾ ਬਾਹਰ।
ਤੁਸੀਂ ਸਾਰਾ ਕੁਛ ਹੋਣ ਤੋਂ ਬਾਅਦ ਡਾਕਟਰ ਭੁਪੇਸ਼ ਕੋਲ ਫਿਰ ਗਏ ਦੁਬਾਰਾ?
ਹਾਂਜੀ, ਫਿਰ ਦੁਬਾਰਾ ਮੈਨੂੰ ਗਈ ਸੀ ਮੈਂ।
ਅੱਛਾ, ਫਿਰ ਕੀ ਜਵਾਬ ਮਿਲਿਆ ਫਿਰ?
ਉਹ ਕਹਿੰਦਾ ਜੀ ਨਾ, ਉਹ ਆ ਕੇ ਜਦੋਂ ਮੈਂ ਗਈ, ਮੈਨੂੰ ਨਾ ਨੇ ਭੇਜਿਆ ਸੀ ਯਸ ਪ੍ਰਧਾਨ ਨੇ।
ਅੱਛਾ ਜੀ।
ਕਹਿੰਦਾ ਸੀ ਤੁਸੀਂ ਜਾ ਕੇ ਜਾਂਚ ਕਰਾਓ ਅੱਖ ਦੀ, ਜਾ ਕੇ ਮੈਂ ਪੁੱਛਦੀ ਹਾਂ ਵੀ ਕੀ ਹੁੰਦਾ ਹੈ। ਫਿਰ ਮੈਂ ਗਈ ਸੀ, ਜਦੋਂ ਮੈਂ ਗਈ ਸੀ ਤੇ ਅੰਦਰ ਗਈ ਤੇ ਕਹਿੰਦਾ ਹਾਂਜੀ, ਮੈਂ ਕਿਹਾ ਜੀ ਦੇਖੋ ਮੇਰੀ ਅੱਖ ਨਹੀਂ ਹੋ ਰਹੀ ਠੀਕ। ਕਹਿੰਦਾ ਮੈਂ ਨਾ ਤੇਰੇ ਅੱਖ ਦਾ ਨਾ ਟੈਸਟ ਕਰੂੰਗਾ। ਮੈਂ ਕਿਹਾ ਟੈਸਟ ਤੇ ਦੇਖੋ ਮੈਂ ਸ਼ੁੱਕਰਵਾਰ ਕਰਾਇਆ, ਸੋਮਵਾਰ ਤੁਸੀਂ ਫੇਰ ਕਰੋਗੇ, ਰਿਪੋਰਟਾਂ ਸਾਰੇ ਮੇਰੇ ਕੋਲ ਹੈ। ਕਹਿੰਦਾ ਤੂੰ ਇਲਾਜ ਕਰਾਉਣਾ ਹੈ ਕਿ ਮੈਨੂੰ ਗਾਲਾਂ ਦੇਣਾ ਹੈ? ਮੈਂ ਕਿਹਾ ਮੈਂ ਗਾਲਾਂ ਦੇਣ ਦੀ ਨਹੀਂ ਆਈ, ਮੇਰੇ ਕੋਲ ਟੈਸਟ ਹੈਗਾ ਮੇਰੇ ਕੋਲ। 4 ਦਿਨਾਂ ਬਾਅਦ ਫਿਰ ਮੈਂ ਆਖਿਆ ਦਵਾਈ ਪਾ ਕੇ ਕਰਾਉਂਗਾ ਟੈਸਟ, ਮੇਰੇ ਕੋਲ ਸਾਰੇ ਟੈਸਟ ਹੈਗੇ ਜੀ। ਉਸ ਤੋਂ ਬਾਅਦ ਕਹਿੰਦਾ ਜੇ ਤੂੰ ਰਪਟ ਦਿੱਤੀ ਹੈ ਤੇ ਮੈਂ ਡਰ ਨਹੀਂ ਪਿਆ। ਮੈਂ ਕਿਹਾ ਜੀ ਫਿਰ ਮੈਂ ਵੀ ਨਹੀਂ ਡਰੀ।
ਕਿਹਦਾ ਡਰ ਨਹੀਂ ਪਿਆ ਜੀ?
ਮੈਂ ਡਰ ਨਹੀਂ ਪਿਆ ਜੇ ਤੂੰ ਰਪਟ ਦੇ ਦਿੱਤੀ ਥਾਣੇ ਵਾਲੇ ਕੋਲੋਂ।
ਵੀ ਮੈਂ ਥਾਣੇ ਵਾਲਿਆਂ ਕੋਲੋਂ ਨਹੀਂ ਡਰਦਾ।
ਮੈਂ ਡਰਦਾ ਨਹੀਂ, ਮੈਂ ਡਰ ਨਹੀਂ ਪਿਆ।
ਅੱਛਾ।
ਮੈਂ ਕਿਹਾ ਜੇ ਤੁਸੀਂ ਨਹੀਂ ਡਰਦੇ, ਡਰੀ ਮੈਂ ਵੀ ਨਹੀਂ ਜੀ, ਮੇਰੇ ਪਿੱਛੇ ਪ੍ਰੈਸ ਰਿਪੋਰਟਰ ਖੜੀ ਆ।
ਹੁਣ ਨਵੰਬਰ ਤੋਂ ਲੈ ਕੇ ਹੁਣ ਤੱਕ ਮੇਰੇ ਹਿਸਾਬ ਨਾਲ 8-9 ਮਹੀਨੇ ਹੋ ਗਏ।
ਹਾਂਜੀ।
ਹੁਣ ਤੱਕ ਤੁਸੀਂ ਮਤਲਬ ਮੀਡੀਆ ਤੱਕ ਪਹੁੰਚ ਕਿਉਂ ਨਹੀਂ ਕੀਤੀ?
ਮੈਂ ਦੇ ਭੱਜਦੀ ਰਹੀ ਡਾਕਟਰਾਂ ਕੋਲ, ਵੱਡਿਆਂ ਵੱਡਿਆਂ ਕੋਲ ਭੱਜਦੀ ਰਹੀ, ਕੋਈ ਮੇਰਾ ਹੱਲ ਕਰ ਦੂਗਾ, ਕੋਈ ਮੇਰਾ ਹੱਲ ਕਰ ਦੂਗਾ, ਪਰ ਕਿਸੇ ਨੇ ਮੇਰਾ ਹੱਲ ਨਹੀਂ ਕਰਿਆ। ਆਖਰ ਮੈਨੂੰ ਇੱਥੋਂ ਦਾ ਸਹਾਰਾ ਲੈਣਾ ਪਿਆ।
ਠੀਕ।
ਹੁਣ ਮੈਨੂੰ ਉੱਥੋਂ ਹੁਣ ਮੈਂ ਇਹ ਚਾਹੁੰਦੀ ਹਾਂ ਕਿ ਵੀ ਡਾਕਟਰ ਦਾ ਰੱਦ ਕੀਤਾ ਜਾਵੇ ਸਰਟੀਫਿਕੇਟ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅੱਜ ਨੂੰ ਮੇਰੀ ਅੱਖ ਖਰਾਬ ਹੈ, ਕੱਲ੍ਹ ਨੂੰ ਹੋਰ ਦੀ ਅੱਖ ਖਰਾਬ ਕਰ ਦੇਣਗੇ, ਫਿਰ ਨਹੀਂ ਮੰਨੂਗਾ ਇਹ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਜੇ ਸਪੋਜ਼ ਕਰੋ ਸਾਡੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਆਪਣੀ ਹਰਕਤ ਵਿੱਚ ਆਉਂਦਾ ਹੈ, ਤਾਂ ਤੁਸੀਂ ਉਹਦੇ ਨਾਲ ਕੋਈ ਕੰਪਰੋਮਾਈਜ਼ ਕਰੋਗੇ ਜਾਂ ਇਲਾਜ ਕਰਾਉਣਾ ਚਾਹੁੰਦੇ ਹੋ?
ਹਾਂਜੀ, ਮੈਂ ਇਲਾਜ, ਮੇਰੀ ਗੱਲ ਸੁਣੋ, ਜਦੋਂ ਡਾਕਟਰ ਤਾਂ ਨਹੀਂ ਕਰੂਗਾ ਮੇਰੇ ਇਲਾਜ, ਉਹਨਾਂ ਨੇ ਮੇਰੀ ਸਗੋਂ ਦੁੱਗਣੀ ਅੱਖ ਖਰਾਬ ਕਰੂਗਾ ਕਿਉਂਕਿ
ਜੇਕਰ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚ ਕਰਦਾ ਇਸ ਖਬਰ ਦੇ ਵਾਇਰਲ ਹੋਣ ਤੋਂ ਬਾਅਦ, ਤੇ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਹਾਂਜੀ, ਮੈਂ ਤਾਂ ਕਹਿੰਦੀ ਮੇਰੀ ਅੱਖ ਠੀਕ ਹੋ ਜਾਏ ਬਸ, ਮੈਨੂੰ ਹੋਰ ਕੋਈ ਨਹੀਂ ਚਾਹੀਦਾ।
ਤੇ ਹੁਣ ਤੱਕ ਤੁਸੀਂ ਵੱਡੇ ਵੱਡੇ, ਤੁਸੀਂ ਕਹਿੰਦੇ ਸੀ ਮੈਂ ਚੰਡੀਗੜ੍ਹ ਵੀ ਜਾਏ ਹਾਂ, ਉੱਥੇ ਵੀ ਜਾਏ ਹਾਂ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਕਿ ਅੱਖ ਤੁਹਾਡੀ ਬਣ ਸਕਦੀ ਹੈ ਜਾਂ ਨਹੀਂ ਬਣ ਸਕਦੀ?
ਹਾਂਜੀ, ਉਹਨਾਂ ਨੇ ਸਮਾਣੇ ਦਿਖਾਈ ਹੈ, ਉਹਨਾਂ ਨੇ ਕਿਹਾ ਜੀ ਲੈਂਸ ਪਏਗਾ ਦੁਬਾਰਾ।
ਹਾਂਜੀ। ਹਾਂਜੀ।
ਪਟਿਆਲੇ ਗਈਆਂ, ਉਹਨਾਂ ਨੇ ਸਕੈਨ ਕਰੀ ਹੈ, ਕਹਿੰਦੇ ਇੱਥੇ ਦੇਖੋ ਮਸ਼ੀਨਾਂ ਸਕੈਨ ਤੱਕ ਹੈ, ਇਸ ਤੋਂ ਅੱਗੇ ਨਹੀਂ ਹੈ ਸਕੈਨ ਦਾ, ਅੱਗੇ ਚੰਡੀਗੜ੍ਹ ਹੈ, ਤੁਹਾਡਾ ਇਲਾਜ ਚੰਡੀਗੜ੍ਹ ਹੀ ਹੋਏਗਾ, ਲੈਂਸ ਬਦਲੂਗਾ ਤੁਹਾਡਾ। ਉਸ ਤੋਂ ਬਾਅਦ ਉਹਨੇ ਮੈਨੂੰ ਮੂਵੀ ਵਿੱਚ ਅੱਖ ਦੀ ਬਣਵਾਈ ਨਾ ਅੰਦਰ, ਉਹ ਵੀ ਮੈਨੂੰ ਨਾ ਮੇਰੇ ਫੋਨ 'ਚ ਰਿਕਾਰਡ ਕਰਤੀ ਉਹਨਾਂ ਨੇ, ਭੇਜਤੀ ਤੁਸੀਂ।
ਹੁਣ ਤੁਹਾਡੇ ਕੋਲ ਹੈਗੀ ਉਹ ਮੂਵੀ?
ਹਾਂਜੀ ਹਾਂਜੀ, ਹੈਗੀ ਮੇਰੇ ਕੋਲ, ਉਹ ਮੂਵੀ ਵੀ ਹੈਗੀ ਆ।
ਅੱਛਾ ਜੀ। ਨਹੀਂ, ਜੋ ਤੁਸੀਂ ਉਹਨਾਂ ਤੇ ਇੱਕ ਇਲਜ਼ਾਮ ਲਗਾਇਆ ਸੀਗਾ ਕਿ ਉਹਨਾਂ ਦੀ ਅੰਦਰ ਮਸ਼ੀਨ ਖਰਾਬ ਹੋ ਗਈ ਸੀ, ਤੁਹਾਨੂੰ ਕਿਵੇਂ ਪਤਾ ਵੀ ਉਹਨਾਂ ਦੀ ਮਸ਼ੀਨ ਖਰਾਬ ਹੋ ਗਈ?
ਹਾਂਜੀ, ਮੈਨੂੰ ਹੋਸ਼ ਸੀ ਜਦੋਂ ਨਾ ਸਰ ਸਰ ਦੀ ਆਵਾਜ਼ ਐਸੇ ਰੁਕ ਗਈ, ਮੈਨੂੰ ਹੋਸ਼ ਸੀ, ਅੱਖ ਮੇਰੀ ਖੁੱਲੀ ਸੀ, ਮੈਂ ਜਾਗ ਰਹੀ ਸੀ, ਮੈਨੂੰ ਸੁਣਵਾਈ ਤਾਂ ਸਭ ਕੁਝ ਦੇ ਰਿਹਾ ਸੀ।
ਅੱਛਾ ਜੀ।
ਜਦੋਂ ਡਾਕਟਰ ਜੀ ਬੋਲ ਰਹੇ ਸੀ ਬਣਾ ਗਿਆਨੀ ਨੂੰ ਬੁਲਾਓ, ਗਿਆਨੀ ਨੂੰ ਬੁਲਾਓ, ਗਿਆਨੀ ਨੂੰ ਬੁਲਾਓ, ਮੈਂ ਸੁਣ ਤਾਂ ਸਾਰਾ ਕੁਝ ਰਹੀ ਸੀ।
ਜਿਹੜੀ ਉਹਨਾਂ ਨੇ ਇੱਕ ਤੁਹਾਨੂੰ ਵੀਡੀਓ ਭੇਜੀ ਹੈ, ਉਹਦੇ ਵਿੱਚ ਆਇਆ ਇਹ ਸੀਨ ਵੀ ਉਹਦੀ ਮਸ਼ੀਨ ਖਰਾਬ ਹੋ ਗਈ?
ਨਹੀਂ, ਉਹ ਨਹੀਂ ਭੇਜੀ, ਉਹ ਤਾਂ ਜਿਹੜੀ ਮੇਰੀ ਅੱਖ ਦੇ ਅੰਦਰ ਜਿਹੜੀ ਖਰਾਬੀ ਤਕਨੀਕੀ ਹੋਈ ਪਈ ਨਾ, ਲੈਂਸ ਚਿਪਕਿਆ ਹੋਇਆ ਪੁਤਲੀ ਨਾਲ, ਉਹ ਹੈ ਮੇਰੇ ਕੋਲ।
ਅੱਛਾ, ਇਹ ਜਿੱਦਣ ਵਾਕਾ ਹੋਇਆ ਸੀ ਤੁਹਾਡੇ ਨਾਲ, ਇਸ ਡੇਟ ਨੂੰ ਹੋਇਆ ਸੀ?
ਪਟਿਆਲੇ ਵਾਲੇ ਨੇ। 27 ਨਵੰਬਰ ਨੂੰ ਜੀ।
27 ਨਵੰਬਰ 2024 ਨੂੰ।
24। ਹਾਂਜੀ
ਠੀਕ ਹੈ।
ਮਾਤਾ ਜੀ, ਜਿਵੇਂ ਤੁਹਾਡੀ ਅੱਖ ਖਰਾਬ ਹੋਈ ਹੈ, ਉਸ ਆਪਰੇਸ਼ਨ ਦੌਰਾਨ ਕਿਸੇ ਹੋਰ ਦੀ ਅੱਖ ਵੀ ਖਰਾਬ ਹੋਈ ਸੀ?
ਹਾਂਜੀ, ਹੋਇਆ ਨਾ, ਦੋ ਤਿੰਨ ਖਰਾਬਾਂ ਹੋਈਆਂ ਨੇ।
ਅੱਛਾ, ਤੁਸੀਂ ਕਿਵੇਂ ਕਹਿੰਦੇ ਹੋ, ਉਹਦਾ ਕੋਈ ਸਬੂਤ ਹੈ ਤੁਹਾਡੇ ਕੋਲ ਕੁਛ ਜੀ ਉਹਨਾਂ ਦਾ?
ਨਹੀਂ ਜੀ, ਮੇਰੇ ਕੋਲ ਨਹੀਂ ਹੈ। ਮੈਨੂੰ ਕਹਿੰਦੇ ਸੀ ਮੈਂ ਦ੍ਰਿਸ਼ਟੀ ਵਾਲੇ ਕੋਲ ਅੱਖ ਬਣਵਾਈ ਹੈ, ਮੇਰੀ ਨਾ ਨਜ਼ਰ ਨਹੀਂ ਆ ਰਹੀ। ਉਹ ਤਾਂ ਚੁੱਪ ਕਰਕੇ ਬੈਠ।
ਉਹ ਜਿਨ੍ਹਾਂ ਦੀ ਅੱਖ ਖਰਾਬ ਹੋਈ ਹੈ, ਉਹਨਾਂ ਨੇ ਤੁਹਾਨੂੰ ਕਿਹਾ ਵੀ ਮੈਂ ਦ੍ਰਿਸ਼ਟੀ ਵਾਲੇ ਕੋਲੋਂ ਅੱਖ ਬਣਵਾਈ ਸੀ ਤੇ ਮੇਰੀ ਅੱਖ ਦੇ ਵਿੱਚ ਪ੍ਰੋਬਲਮ ਆ ਵੀ ਮੈਨੂੰ ਨਹੀਂ ਠੀਕ ਦਿਖ ਰਿਹਾ।
ਹਾਂਜੀ, ਕੀ ਹੈ। ਹਾਂਜੀ ਹਾਂਜੀ, ਰੋਸ਼ਨੀ ਨਹੀਂ ਆ ਰਹੀ, ਨਹੀਂ ਨਹੀਂ ਠੀਕ ਦਿਖ ਰਿਹਾ।
ਹੁਣ ਤੁਹਾਨੂੰ ਕਿਵੇਂ ਦੀ ਪ੍ਰੋਬਲਮ ਹੋ ਰਹੀ ਹੈ ਅੱਖ ਨੂੰ?
ਮੈਨੂੰ ਤਾਂ ਘੱਟ ਬਹੁਤ ਦਿਖਦਾ ਹੈ, ਮੈਨੂੰ ਤਾਂ ਦਿਖਦਾ ਹੀ ਨਹੀਂ।
ਅੱਛਾ ਜੀ,
ਨਹੀਂ, ਇਹ ਦੇਖੋ ਟਾਈਮ ਵਿੱਚ ਖੜਾ ਸਾਹਮਣੇ, ਨੰਬਰ ਨਹੀਂ ਦਿਖਦੇ, ਇੱਕ ਅੱਖ ਨਾਲ ਨੰਬਰ ਨਹੀਂ ਦਿਖਦੇ ਬਿਲਕੁਲ ਹੀ ਮੈਨੂੰ।
ਠੀਕ।